ਸੋਸ਼ਲ ਮੀਡੀਆ ਤੇ ਵਾਇਰਲ ਹਵਾਈ ਜਹਾਜ਼ ਦੇ ਅੰਦਰ ਦੀ ਇਹ ਵੀਡੀਓ, ਜਿਸ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਹੈ ਆਸਾਰਾਮ, ਉਹੀ ਕਥਾਵਾਚਕ ਆਸਾਰਾਮ ਜੋ ਜਿਨਸੀ ਸ਼ੋਸ਼ਣ ਦੇ ਆਰੋਪ 'ਚ ਜੋਧਪੁਰ ਦੀ ਜੇਲ੍ਹ 'ਚ ਬੰਦ ਹੈ। ਇਸ ਫਲਾਈਟ ਰਾਹੀਂ ਆਸਾਰਾਮ ਨੂੰ ਮੁੰਬਈ ਲਿਜਾਇਆ ਜਾ ਰਿਹਾ ਹੈ। ਇਸ ਵਿੱਚ ਉਹ ਕੁਝ ਗੁੱਸੇ 'ਚ ਨਜ਼ਰ ਆ ਰਿਹਾ ਹੈ। ਨਾਬਾਲਗ ਭਗਤ ਨਾਲ ਜ਼ਬਰ ਜਨਾਹ ਮਾਮਲੇ 'ਚ ਪੂਰੀ ਜ਼ਿੰਦਗੀ ਲਈ ਸਜ਼ਾ ਕੱਟ ਰਿਹਾ ਆਸਾਰਾਮ ਬੀਤੇ ਦਿਨ ਇੰਡੀਗੋ ਫਲਾਈਟ ਰਾਹੀਂ ਮੁੰਬਈ ਰਵਾਨਾ ਹੋਇਆ। ਆਸਾਰਾਮ ਦੇ ਨਾਲ ਪੁਲਿਸ ਵਾਲੇ ਵੀ ਨਜ਼ਰ ਆ ਰਹੇ ਨੇ। ਮਿਲੀ ਜਾਣਕਾਰੀ ਦੇ ਹਿਸਾਬ ਨਾਲ ਆਸਾਰਾਮ ਮਹਾਰਾਸ਼ਟਰ ਦੇ ਖਪੋਲੀ ਮੌਜੂਦ ਮਾਧਵ ਬਾਗ 'ਚ ਹਸਪਤਾਲ ਆਪਣਾ ਇਲਾਜ ਕਰਾਏਗਾ। ਇਸ ਹਸਪਤਾਲ ਤੋਂ ਆਸਾਰਾਮ ਆਯੁਰਵੇਦ ਰਾਹੀਂ ਆਪਣੇ ਦਿਲ ਦਾ ਇਲਾਜ ਕਰਾਉਣਾ ਚਾਹੁੰਦਾ ਸੀ। ਆਸਾਰਾਮ ਨੂੰ 13 ਅਗਸਤ ਨੂੰ ਰਾਜਸਥਾਨ ਹਾਈ ਕੋਰਟ ਨੇ ਉਸ ਦੀ ਮੈਡੀਕਲ ਰਿਪੋਰਟ ਦੇ ਆਧਾਰ ਤੇ 7 ਦਿਨਾਂ ਦੀ ਪੈਰੋਲ ਦਿੱਤੀ ਸੀ। Bureau report, SMZ News.